ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਮੈਂ ਤੁਹਾਡਾ ਆਪਣਾ ARUN KURALI ਤੇ ਇਸ ਵਕਤ ਖੜ੍ਹੇ ਆ ਸ਼੍ਰੀ ਨਗਰ ਖੇੜਾ ਮਾਰਕੀਟ ਦੇ ਵਿੱਚ, ਜਿੱਥੇ ਕਿ ਅੱਜ ਤੇਜ਼ ਬਰਸਾਤ ਹੋਈ ਹੈ ਤੇ ਬਰਸਾਤ ਹੋਣ ਤੋਂ ਬਾਅਦ ਹਾਲਾਤ ਤੁਹਾਡੇ ਸਾਹਮਣੇ ਹੀ ਹੈ। ਤੇ ਇੰਜ ਲੱਗਦਾ ਹੈ ਜਿਸ ਤਰ੍ਹਾਂ ਕਿ ਇੱਥੇ ਹੁਣ ਕਿਸ਼ਤੀਆਂ ਨਗਰ ਕੌਂਸਲ ਨੂੰ ਦੇਣੀਆਂ ਪੈਣੀਆਂ। ਫਿਲਹਾਲ ਪੂਰਾ ਨਾਲੇ ਦਾ ਜਿਹੜਾ ਗੰਦਾ ਪਾਣੀ ਹੈ ਉਹ ਸਾਰਾ ਬਿਲਕੁਲ ਬਾਹਰ ਆ ਚੁੱਕਿਆ ਹੈ ਤੇ ਦੁਕਾਨਦਾਰ ਹੱਥਾਂ ਦੇ ਵਿੱਚ, ਦੁਕਾਨਾਂ ਦੇ ਅੰਦਰ ਪਾਣੀ ਵੜਿਆ, ਉਹਨੂੰ ਸਾਫ਼ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਹੈ ਅਤੇ ਦੁਕਾਨਦਾਰ ਕਹਿ ਰਹੇ ਹੈ ਕਿ ਵਾਹ ਕਿਆ ਨਗਰ ਕੌਂਸਲ ਕੁਰਾਲੀ ਦੀ ਹੈ ਜਿਨ੍ਹਾਂ ਨੇ ਵਿਕਾਸ ਕਰਿਆ ਹੈ, ਕਿਉਂਕਿ ਇੱਥੇ ਜਿਹੜੇ ਨਾਲੇ ਨੂੰ ਪਾਈਪਾਂ ਪਾ ਕੇ ਜਿਹੜਾ ਉਹ ਬੰਦ ਕੀਤਾ ਗਿਆ ਸੀ ਤੇ ਫਿਲਹਾਲ ਜੋ ਇੱਥੇ ਮਾਰਕੀਟ ਦੇ ਵਿੱਚ ਹੈ ਹੁਣ ਸ਼ਾਇਦ ਨੇਵੀ ਵਾਲੇ ਸ਼ਿਪ ਲਿਆਉਣ ਦੀ ਲੋੜ ਹੈ ਤਾਂ ਕਿ ਇੱਥੇ ਜਿਹੜਾ ਆਉਣ ਜਾਣ ਦਾ ਰਸਤਾ ਕਿਸੇ ਪਾਸੇ ਬਣ ਸਕੇ। ਫਿਲਹਾਲ ਪੂਰੇ ਦੇਸ਼ ਦੇ ਵਿੱਚ ਅਜਿਹੇ ਹਾਲਾਤ ਹੋ ਜਾਂਦੇ ਨੇ ਜੇਕਰ ਕੁਝ ਘੰਟੇ ਮੀਂਹ ਪਵੇ, ਪਰ ਨਗਰ ਖੇੜਾ ਮਾਰਕੀਟ ਦੇ ਵਿੱਚ ਜੇ ਤਕਰੀਬਨ 15 ਕੁ ਮਿੰਟ ਮੀਂਹ ਪੈਂਦਾ ਹੈ ਤਾਂ ਇਹ ਹਾਲ ਹੋ ਜਾਂਦਾ ਹੈ। ਸਾਡੇ ਨਾਲ ਹੋਰ ਵੀ ਦੋਸਤ ਮਿੱਤਰ ਹੈ। ਉਹ ਭਾਈ ਆ ਗਏ, ਤੁਸੀਂ ਜਹਾਜ਼ ਨਹੀਂ ਕਰਿਆ?
ਜਹਾਜ਼ ਲਿਆ ਰਹੇ ਆ, ਪੂਰਾ ਠੀਕ ਹੈ।
ਕਿਉਂ, ਕਿਆ ਲੱਗਦਾ ਇੱਥੇ ਮਾਰਕੀਟ 'ਚ? ਮਾਰਕੀਟ 'ਚ ਪਾਣੀ ਨਹੀਂ, ਇਹ ਕਹਿੰਦਾ ਮੈਂ ਨਹੀਂ ਬੋਲਣਾ, ਇਹ ਵੀ ਲੱਗਦਾ ਮੈਨੂੰ ਸ਼ਾਇਦ ਕਾਂਗਰਸ ਪਾਰਟੀ ਵਾਲਾ ਹੋਣਾ, ਇਹ ਕਹਿੰਦਾ ਮੈਂ ਬੋਲਣਾ ਨਹੀਂ ਹੈਗਾ। ਤੇ ਹਾਲਾਤ ਤੁਹਾਡੇ ਸਾਹਮਣੇ ਹੀ ਹੈ ਵੀ ਪੂਰਾ ਪਾਣੀ ਪਾਣੀ ਹੋਇਆ ਵਾ। ਫਿਲਹਾਲ ਜੋ ਨਗਰ ਕੌਂਸਲ ਦਾਅਵਾ ਕਰ ਰਹੀ ਹੈ, ਉਹ ਦਾਅਵਾ ਕਰਦੀ ਹੈ ਵੀ ਅਸੀਂ ਸ਼ਹਿਰ ਦੇ ਵਿੱਚ ਤਕਰੀਬਨ 80 ਕਰੋੜ ਰੁਪਇਆ ਖਰਚ ਤੇ ਆ ਅਤੇ ਪਾਣੀ ਨਿਕਾਸੀ ਦਾ ਪ੍ਰਬੰਧ ਤੁਹਾਡੇ ਸਾਹਮਣੇ ਹੀ ਹੈ। ਕੱਲ ਡੇਰਾ ਬਾਬਾ ਗੁਸਾਈਆਂ ਵਾਲੇ ਦੇ ਵਿੱਚ ਇੱਕ ਜੋ ਪ੍ਰਾਚੀਨ ਡੇਰਾ ਹੈ ਉੱਥੇ ਕੱਲ ਮੇਲਾ ਜਿਹੜਾ ਉਹ ਮਨਾਇਆ ਜਾਣਾ ਹੈ ਤੇ ਅੱਜ ਵੀ ਧਾਰਮਿਕ ਪ੍ਰੋਗਰਾਮ ਸੀ ਰਾਤ ਨੂੰ। ਤੇ ਫਿਲਹਾਲ ਰਸਤਾ ਦੇਖ ਲਓ ਫਿਲਹਾਲ ਕਿਸ ਤਰ੍ਹਾਂ ਪੂਰਾ ਸਾਰਾ ਪਾਣੀ ਪਾਣੀ ਹੋਇਆ ਹੋਇਆ ਤੇ ਪਿੱਛੇ ਇੱਕ ਸਕੋਡਾ ਗੱਡੀ ਫਸੀ ਹੋਈ ਹੈ। ਉਹ ਸਕੋਡਾ ਗੱਡੀ ਨੂੰ ਕਹਿ ਰਿਹਾ ਹੈ, BMW, sorry, BMW ਗੱਡੀ ਫਸੀ ਹੋਈ ਹੈ ਤੇ ਕਹਿ ਰਹੇ ਆ ਕਿ ਉਹਦਾ ਘੱਟੋ ਘੱਟ 2 ਜਾਂ 3 ਲੱਖ ਦਾ ਨੁਕਸਾਨ ਹੋਇਆ ਹੋਣਾ। ਮੈਂ ਕੈਮਰਾਮੈਨ ਨੂੰ ਕਹੂੰਗਾ ਸਕੋਡਾ ਜਿਹੜੀ BMW ਗੱਡੀ ਫਸੀ ਹੋਈ ਹੈ ਉਹਦੀ ਤਸਵੀਰਾਂ ਦਿਖਾਣ। ਤੇ ਜਦੋਂ ਦੁਕਾਨਦਾਰ ਦੇ ਨਾਲ ਗੱਲ ਕੀਤੀ ਇੱਥੇ ਮਾਰਕੀਟ ਵਾਲੇ ਨਾਲ ਤੇ ਦੱਸਿਆ, ਕਹਿੰਦੇ ਵੀ ਇਹ ਘੱਟੋ ਘੱਟ 2-3 ਲੱਖ ਦਾ ਇਹਦਾ ਨੁਕਸਾਨ ਹੋ ਗਿਆ ਕਿਉਂਕਿ ਇਹ ਗੱਡੀ ਬਿਲਕੁਲ ਜਾਮ ਹੋ ਗਈ ਤੇ ਉੱਥੇ ਖੜੀ ਹੈ। ਸਰਜੀਤ, ਕਿਆ ਕਹਿਣਾ ਚਾਹੁੰਦੇ ਆ? ਸਾਡੀ ਮਾਰਕੀਟ ਦਾ ਹਮੇਸ਼ਾ ਹੀ ਪਾਣੀ ਆ ਜਾਂਦਾ ਯਾਰ, ਕਿਆ ਕਰੀਏ?
ਪਾਣੀ ਤਾਂ ਏਦਾਂ ਹੀ ਚੱਲਦਾ ਰਹਿਣਾ, ਕੁਦਰਤ ਦੇ ਰੰਗ ਹੈ। ਸਾਰੇ ਪੰਜਾਬ ਦੇ ਵਿੱਚ ਪਾਣੀ ਓ ਪਾਣੀ, ਆਪਾਂ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ, ਕਿਸੇ ਨੇ ਬਾਲਟੀ ਨਾਲ ਨਹੀਂ ਕਰਨਾ, ਤਾਂ ਰੱਬ ਦਾ ਪਾਣੀ ਹੈ, ਏਦਾਂ ਹੀ ਚੱਲੀ ਜਾਣਾ ਇਹ।
ਇਹ ਇੱਕ ਨੂੰ ਚੱਲੀ ਜਾਣਾ, ਪਰ ਨੁਕਸਾਨ ਤਾਂ ਆਪਣਾ ਹੁੰਦਾ ਨਾ।
ਹੋ ਰਿਹਾ, ਹੁਣ ਕਿਆ ਕਹਿ ਸਕਦੇ ਹਾਂ, ਨੁਕਸਾਨ ਬਾਰੇ ਕੁਝ ਨਹੀਂ ਕਹਿ ਸਕਦੇ। ਨਾਲੇ ਪਾਣੀ ਆ ਗਿਆ, ਧੋ ਲੂੰਗੇ, ਬਸ ਆਹੀ ਹੋ ਸਕਦਾ।
ਮਤਲਬ ਆਪਣੀ ਆਪਾਂ ਸਾਰੀ ਜ਼ਿੰਦਗੀ ਧੋ ਧੋਈਆ ਕਰੀ ਜਾ।
ਧੋ ਧੋਈ ਹੋਣਾ, ਸਾਡਾ ਜਿਹੜਾ ਫਰਜ਼ ਹੈ ਧੋ ਧੋਈ ਹੋਈ ਹੈ।
ਆਪਾਂ ਇਹੀ ਸੇਵਾਦਾਰ ਆ ਜਿਹੜੇ ਹੁਣ ਕਹਿੰਦੇ ਆ, ਲੀਡਰ ਕਹਿੰਦੇ ਵੀ ਅਸੀਂ ਇੰਨਾ ਰੁਪਈਆ ਲਾ ਕੇ ਪਾਣੀ ਦਾ ਪ੍ਰਬੰਧ ਕਰਤੇ ਆ ਉਹ।
ਦੇਖੋ ਜੀ, ਉਹ ਲੀਡਰਾਂ ਨੂੰ ਪਤਾ ਹੋਣਾ, ਸਾਨੂੰ ਕੁਝ ਨਹੀਂ ਪਤਾ। ਅਸੀਂ ਸੇਵਾਦਾਰ ਆ, ਅਸੀਂ ਆਪਣਾ ਦੁਕਾਨਾਂ ਦਾ ਆਪ ਨੁਕਸਾਨ ਜੋ ਵੀ ਆਪ ਝੱਲਣਾ।
ਆਪ ਝੱਲਣਾ। ਇਹ ਸਾਡੇ ਭਾਈ ਸਾਹਿਬ ਸੁਰਜੀਤ ਜੀ ਹੈ ਜੋ ਕਿ ਚਾਚਾ ਮਸ਼ਹੂਰ ਹੈ, ਤੇ ਇਹ ਕਹਿੰਦੇ ਵੀ ਅਸੀਂ ਆਪਣਾ ਨੁਕਸਾਨ ਜਿਹੜਾ ਆਪ ਹੀ ਝੱਲਣਾ। ਤੇ ਤੁਸੀਂ ਵੀ ਦੱਸਿਓ ਕਮੈਂਟ ਕਰਕੇ, ਹੁਣ ਜਿਹੜਾ ਆਪਣਾ ਨੁਕਸਾਨ ਆਪ ਹੀ ਝੱਲਣਾ ਪੈਣਾ, ਨਗਰ ਕੌਂਸਲ ਨੇ ਝੱਲਣਾ ਨਹੀਂ। ਤੇ ਆਖਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?